सालाना चो बेलदार यूनियन संबंधित पार्टी मजदूर संघ के चेयरमैनदारिल उचेचे तौर पहुंचे यूनियन की चो कुमार जी श्री राकेश कुमार मलहोत्रा नेयरमैन नियुक्त किया गया इस मौके सीवरमैन कर्मचारी यूनियन प्रधान दीपक गिल वाइस प्रधान गोल्डी चेयरमैन जोरज गिल पार्टी मजदूर संघ दे मेंबर पारी गिनती मौजूद सन पत्रकार विशाल शर्मा विशेष रिपोर्ट ना लाथा भारतीअ मज़ूर मज़दूर मज़दूर ਰਾਮ ਲਵਾਇਆ ਆਪ ਨੂੰ ਆਣੋ ਜਿਲ੍ਹਾ ਪ੍ਰਧਾਨ ਭਾਰਤੀ ਮਜ਼ਦੂਰ ਸੰਘ ਦੀ ਜ਼ਿੰਮੇਵਾਰੀ ਅੱਜ ਗਮਲਾਕਾਰ ਕੰਪਨੀ ਬਾਗ ਮੈਂਬਰ ਸਾਹਿਬ ਦਿੱਤੇ ਸਫਾਈ ਮਜ਼ਦੂਰ ਯੂਨੀਅਨ ਦਾ ਪਿਛਲੇ ਦੋ ਮਹੀਨੇ ਦਾ ਪ੍ਰਾਸ ਸੀ ਕਿ ਇਹ ਚੋਣਾਂ ਨਵਾਂ ਕੀਤਾ ਜਾਵੇ ਚੋਣਾਂ ਦੇ ਵਿੱਚ ਸਾਡੇ ਜਿੰਨੇ ਵੀ ਸਾਥੀ ਚੁੱਕ ਕੇ ਆਏ ਨੇ ਮੈਨੂੰ ਪੂਰੀ ਆਸ ਹੈ ਕਿ ਮਜ਼ਦੂਰਾਂ ਦੇ ਪ੍ਰਤੀ ਪੂਰਾ ਤਨਦੇਹੀ ਨਾਲ ਕੰਮ ਕਰਨਗੇ ਪੋਰਕੜ ਕਿੜੀ ਨਿਫਤਿਆਦੀਆਂ ਨਾਲ ਪ੍ਰਣਾਮ ਤੋਂ ਲੈ ਕੇ ਜਨਨੀ ਸਕੀ ਤੱਕ ਕੈਸ਼ੀਅਰ ਤੱਕ ਉਮੀਦ ਪ੍ਰਧਾਨ ਤੱਕ ਸਰਪਾਗੰਡਾ ਫੈਕਟਰੀ ਹੋਰ ਵੀ ਕਈ ਸਾਥੀਆਂ ਨੂੰ ਜ਼ਿੰਮੇਵਾਰੀਆਂ ਦਿੱਤੀਆਂ ਨੇ ਮੈਨੂੰ ਪੂਰੀ ਆਸ ਹੈ ਕਿ ਇਹ ਮੇਰੀ ਆਸ ਤੇ ਇਹ ਪੂਰਾ ਉਤਰਨਗੇ ਕੀ ਨਾਮ ਆਪਣਾ ਜੀ ਮੈਂ ਬਲਵਿੰਦਰ ਸਿੰਘ ਗਿੱਲ ਜਿਹੜੀ ਤੁਹਾਨੂੰ ਜ਼ਿੰਮੇਵਾਰੀ ਅੱਜ ਮਿਲਿਆ ਹੈ ਉਸ ਦਾ ਦਿੱਤਾ ਕੀ ਕਹਿਣਾ ਚਾਹੋਗੇ ਇਸ ਬਾਰੇ ਇਹ ਮੈਨੂੰ ਜਿਹੜਾ ਪ੍ਰਧਾਨਗੀ ਦਾ ਅਹੁਦਾ ਪ੍ਰੈਜ਼ੀਡੈਂਟ ਦਾ ਉਹਦਾ ਮਿਲਿਆ ਜੇ ਹੋਰ ਇਹਨਾਂ ਦੀਆਂ ਮੈਂ ਮੁਸ਼ਕਲਾਂ ਦੇ ਆਧਾਰ ਤੇ ਤੇ ਮੈਂ ਇਹਨਾਂ ਨੇ ਮੈਨੂੰ ਮੁਸ਼ਕਲਾਂ ਦੇ ਕਾਰਨ ਮੈਨੂੰ ਇਹਨਾਂ ਨੇ ਪ੍ਰਧਾਨ ਚੁਣਿਆ ਵੀ ਕਿਉਂਕਿ ਸਾਡਾ ਪ੍ਰਧਾਨ ਸਾਡੇ ਵਾਸਤੇ ਕੰਮ ਕਰਨ ਵਾਲਾ ਬਹੁਤ ਵਧੀਆ ਬੰਦਾ ਹੈ ਤੇ ਕੰਮ ਵੀ ਕਰਾਂਦਾ ਹੈ ਤੇ ਕੰਮ ਕਰਨ ਦੇ ਲਾਇਕ ਵੀ ਹੈ ਤੇ ਇਸ ਕਰਕੇ ਮੇਰਾ ਭਰਾ ਮੈਂ ਇਹਨਾਂ ਨੇ ਧੰਨਵਾਦ ਇਹਨਾਂ ਦਾ ਕਰਦਾ ਇਹਨਾਂ ਨੇ ਮੈਨੂੰ ਪ੍ਰਧਾਨਗੀ ਦੀ ਯੋਗਤ ਕੀ ਕਰਵਾਈ ਮੈਂ ਜਗਦੀਸ਼ ਗਿੱਲ ਜਿਹੜਾ ਜਨਨ ਸ਼ਕਤੀ ਭਾਰਤੀ ਮਜ਼ਦੂਰ ਸੰਘ ਔਰ ਰਾਜ ਜਿਹੜਾ ਸਫਾਈ ਮਜ਼ਦੂਰੀ ਯੂਨੀਅਨ ਦਾ ਜਨਾਮ ਕੀਤਾ ਗਿਆ ਇਹ ਜੋ ਰਾਸ਼ਟ ਦੇ ਅੰਦਰ ਸਾਡੇ ਸਾਰਾ ਭਾਰਤੀ ਮਜ਼ਦੂਰ ਸੰਘ ਦੀ ਰੀਤੀ ਨੀਤੀ ਆ ਪੂਰੇ ਰਾਸ਼ਟ ਦੇ ਅੰਦਰ ਜਿਹੜਾ ਇਹ ਸਲਾਨਾ ਚਨਾਮ ਹੁੰਦੇ ਆ ਤਿੰਨ ਸਾਲ ਬਾਅਦ ਸਾਡਾ ਰਾਸ਼ਟਰੀ ਚਨਾਮ ਹੁੰਦਾ ਕਿਸੇ ਵੀ ਦੁਨੀਆ ਦੇ ਕੋਨੇ ਤੇ ਹੋਵੇ ਜਿਸ ਤਰ੍ਹਾਂ ਜਦੋਂ ਰਾਮ ਲੋਹਿਆ ਪੈੜ ਨੇ ਦੱਸਦੇ ਕਿ ਸਾਨੂੰ ਬੜੇ ਵੱਡੇ ਮੌਕੇ ਮਿਲਿਆ ਰਾਸ਼ਟਰੀਆ ਕਾਨਫਰੰਸਾਂ ਦੇ ਵਿੱਚ ਜਾਂਦਾ ਔਰ ਪੰਜਾਬ ਦੀਆਂ ਕਾਨਫਰੰਸਾਂ ਦੇ ਵਿੱਚ ਜਾਂਦਾ ਉਸੇ ਰੀਤੀ ਨੀਤੀ ਨੂੰ ਮੱਦੇ ਨਜ਼ਰ ਰੱਖਦੇ ਹੋਏ ਅੱਜ ਰਾਮ ਲਬਾਇਆ ਪਹਿਲਵਾਨ ਜੀ ਦੀ ਜਿਹੜੀ ਪ੍ਰਧਾਨਗੀ ਹੈઠીਏ ਸਾਰਾ ਇਹ سلسلہ ਜਿਹੜਾ ਇਹਨੂੰ ਰੀਤੀ ਨੀਤੀ ਦੇ ਮੁਤਾਬਕ ਚਲਾਇਆ ਗਿਆ ਔਰ ਇਹਨਾਂ ਨੇ ਨਿਯੁਕਤੀਆਂ ਦਿੱਤੀਆਂ ਗਈਆਂ ਨੇ ਬੜੇ ਅੱਛੇ ਮੁੰਡੇ ਆ ਇਹ 3 ਸਾਲ ਤੋਂ ਹੀ ਇਹ ਰਜਿਸਟਰਡ ਹੈ ਇਹਨਾਂ ਨੂੰ ਭਾਰਤੀ ਮਜ਼ਦੂਰ ਸੰਘ ਦਾ ਨੰਬਰ ਮਿਲਿਆ ਔਰ ਭਾਰਤੀ ਮਜ਼ਦੂਰ ਸੰਘ ਦੀ ਰੀਤੀ ਨੀਤੀ ਨੂੰ ਅੱਛੀ ਤਰ੍ਹਾਂ ਜਨਲਣਾ ਸ਼ੁਰੂ ਕਰਤਾ ਔਰ ਮਲਾਜ਼ਮਾਂ ਦੇ ਪ੍ਰਤੀ ਜਿਹੜੇ ਬਹੁਤ ਸਾਰੇ ਕੰਮ ਸੀ ਉਹਦੇ ਨੇੜੇ ਵੀ ਪਹੁੰਚੇ ਕਰਵਾਏ ਵੀ ਆ ਦੋ ਕਮਿਸ਼ਨਰਾਂ ਜਿਸ ਤਰ੍ਹਾਂ ਕਿ ਰਿਸ਼ੀ ਆਪਣਾ ਕਮਿਸ਼ਨਰ ਸਾਹਿਬ ਜੀ ਫਿਰ ਉਸ ਤੋਂ ਬਾਅਦ ਸਰਿੰਦਰ ਕਮਿਸ਼ਨ ਸਾਹਿਬ ਜੀ ਹਰਪ੍ਰੀਤ ਕਮਿਸ਼ਨਰ ਸਾਹਿਬ ਜੀ ਇਹਨਾਂ ਨੇ ਦੋ ਤਿੰਨ ਇਹਨਾਂ ਨਾਲ ਮੀਟਿੰਗਾਂ ਹੋਈਆਂ ਜਿਨ੍ਹਾਂ ਪਰਸੀਡਿੰਗਾਂ ਲਈਆਂ ਵਾ ਔਰ ਆਨਲਾਈਨ ਤਨਖਾਹ ਦਾ ਜਿਸ ਤਰ੍ਹਾਂ ਹੋਰ ਬਾਕੀ ਕਈ ਔਂਕੜਾ ਸਾਰੇ ਇਹਨਾਂ ਨੇ ਉਹ ਕੰਮ ਦੇ ਪਿੱਛੇ ਚੜ੍ਹੇ ਹੋਇਆ ਹੁਣ ਇਹ ਜਿਹੜਾ ਬਲਵਿੰਦਰ ਗਿੱਲ ਜੀ ਆਏ ਨੇ ਮੈਨੂੰ ਵਿਸ਼ਵਾਸ ਹੈ ਕਿ ਆਪਣੀ ਟੀਮ ਨੂੰ ਲੈ ਕੇ ਔਰ ਸਾਡਾ ਵੀ ਇਹਨਾਂ ਦੇ ਨਾਲ ਪੂਰਾ ਸਹਿਯੋਗ ਹੋਏਗਾ ਕਿ ਸਾਡੇ ਇਹਨਾਂ ਮਜ਼ਦੂਰਾਂ ਦੇ ਜਿਹੜੇ ਪ੍ਰਤੀ ਬੈਲੈਂਸ ਕੰਮ ਨੇ ਹੋ ਕਰ ਆਏਗਾ ਇਹ ਸੰਘ ਕਰੋ ਲਾਗੂ ਹੋਇਆ ਇਹ ਸੰ 1955 ਦੇ ਵਿੱਚ ਭਾਰਤੀ ਮਜ਼ਦੂਰ ਸੰਘ ਦੇ ਜਿਹੜੇ ਸੰਘ ਸਟਾਫ ਨੇ ਮਾਨੇ ਦਤੋਬਨ ਥੇਂਗੜੀ ਜੀ ਨੇ ਜਿਹੜਾ ਪਪਾਲ ਦੇ ਵਿੱਚ ਰੱਖਿਆ ਔਰ 19 23 ਜਨਵਰੀ ਸੰਨ 1955 ਜਦ ਰੱਖਿਆ ਤਾਂ ਉਹਨਾਂ ਕੋ ਤੁਹਾਡੇ ਵਰਗੂ ਮੀਡੀਆ ਆ ਗਿਆ ਕਿ ਦਤੋਬਨ ਥੇਂਗੜੀ ਜੀ ਤੁਸੀਂ ਇਹ ਜਿਹੜਾ ਪੂਰੇ ਰਾਸ਼ਟਰ ਦੇ ਵਿੱਚ ਇਹਦਾ ਨਿਰਮਾਣ ਕਰ ਦਿੱਤਾ ਵਾ ਕੀ ਤੁਹਾਡੇ ਕੋ ਪੂਰੇ ਰਾਸ਼ਟਰ ਦੇ ਵਿੱਚ ਇਹਦੇ ਦਫ਼ਤਰ ਆ ਗਏ ਨੇ ਕੀ ਇਹਦੇ ਪੂਰੇ ਰਾਸ਼ਟਰ ਦੇ ਵਿੱਚ ਇਹਦੀ ਮੈਂਬਰਸ਼ਿਪ ਆ ਗਈ ਆ ਤੋਂ ਦਿੱਤੋਬਨ ਥੰਗੜੀ ਜੀ ਕਹਿਣ ਲੱਗੇ ਕਿ ਹਾਂ ਬਈ ਇਹਦੇ ਦਫ਼ਤਰ ਵੀ ਆ ਜਾਣਗੇ ਔਰ ਪੂਰੇ ਰਾਸ਼ਟਰ ਦੇ ਅੰਦਰ ਲਈ ਮੈਂਬਰਸ਼ਿਪ ਵੀ ਆ ਜਾਏਗੀ ਔਰ ਰਾਜਮਾ ਬੜੇ ਫਕਰ ਨਾਲ ਕਹਿਣਾ ਕਿ ਹਿੰਦੁਸਤਾਨ ਦਾ ਕੋਈ ਕੋਨਾ ਕੋਈ ਜਿਹੜਾ ਜਿੱਥੇ ਇਹਨਾਂ ਦਾ ਭਾਰਤੀ ਮਜ਼ਦੂਰ ਸੰਗ ਦਾ ਦਫ਼ਤਰ ਨਹੀਂ ਚਾਹੇ ਉਹ ਪੰਜਾਬ ਦੀ ਸਟੇਟ ਆ ਜ਼ਿਲ੍ਹੇ ਨੇ ਔਰ ਨਾਲ ਹੀ ਨਾਲ ਜਿਹੜਾ ਭਾਰਤੀ ਮਜ਼ਦੂਰ ਸੰਗ ਨੇ ਨੰਬਰ 1 ਤੇ ਤੱਕ ਪਿਛਲੇ ਕਈ ਦਾਕਿਆਂ ਤੋਂ ਆਇ ਰਿਹਾ ਵਾ ਲੇਕਿਨ ਜਿਹੜਾ G20 ਦੇ 11 ਪਾਟ ਲੈ ਕੇ ਹਿੰਦੁਸਤਾਨ ਦੇ ਵਿੱਚ ਆਏ ਨੇ ਉਹਦੇ ਵਿੱਚ ਜਿਹੜਾ ਸਾਡੇ 20 ਮੁਲਕਾਂ ਦੇ ਜਿਹੜੇ ਆ ਵਿਦੇਸ਼ੀ ਲੋਕਾਂ ਨੇ ਵੀ ਹਿੱਸਾ ਲਿਆ G20 ਦੇ ਵਿੱਚ ਔਰ G20 ਦੇ ਜਿਹੜੇ 11 ਪਾਟ ਨੇ ਉਹ 11 ਪਾਟਾਂ ਦੇ ਉੱਤੇ ਇੱਥੇ ਜਿਹੜਾ ਮੈਨੂੰ ਮੌਕਾ ਮਿਲਿਆ ਉਸ ਟਾਈਮ ਹਿੰਦੁਸਤਾਨ ਦੀ ਜਿਹੜੀ ਕ੍ਰੀਮ ਦਿੱਲੀ ਤੋਂ ਕੈਬਨਿਟ ਦੀ ਕਾਈ ਐ ਸੀ ਉਹਨਾਂ ਨੂੰ ਸੇਵਾ ਕਰਨ ਦਾ ਮੈਨੂੰ ਦਸ ਦਿਨ ਮਾਧਮ ਵਿਦਿਆਨਕੇਤਨ ਉੱਥੇ ਮੈਨੂੰ ਮੌਕਾ ਮਿਲਿਆ ਜੈਤਲੀ ਹਾਲ ਦੇ ਵਿੱਚ ਕੀਤਾ ਵਾ ਔਰ ਭਾਰਤੀ ਮਜ਼ਦੂਰ ਸੰਘ ਬੜਾ ਤਕੜਾ ਇੱਕ ਟ੍ਰੇਡ ਯੂਨੀਅਨ ਆ ਔਰ ਪੂਰੇ ਹਿੰਦੁਸਤਾਨ ਦੇ ਵਿੱਚ ਨੰਬਰ 1 ਤੇ ਆ ਔਰ ਇਹਨੂੰ ਅਸੀਂ ਅੱਛਾ ਮੰਨਦੇ ਆ ਔਰ ਅੱਜ ਦਾ ਫੇਰ ਮੈਂ ਇੱਕ ਵਾਰੀ ਕਹਿੰਦਾ ਆ ਬਲਵਿੰਦਰ ਸਿੰਘ ਗਿੱਲ ਨੂੰ ਕਿ ਉਹ ਫੇਰ ਆਪਣੇ ਜਿਹੜੇ ਸਾਥੀਆਂ ਦੇ ਕੰਮ ਦੇ ਪ੍ਰਤੀ ਉਤਰਨਾ ਨਾਮ ਬੋਲ ਕੇ ਨਾਮ ਬੋਲ ਕੇ ਮੇਰਾ ਨਗਰ ਨਿਗਮ ਮਲੀਪੇਲ ਦਾ ਯੂਨੀਅਨ ਸੁੱਚਾ ਸਿੰਘ ਗਿੱਲ ਚੇਅਰਮੈਨ ਭਾਰਤੀ ਅਮਜਦੂ ਸੰਗ ਮਾਲੀ ਬੇਲਦਾਰ ਯੂਨੀਅਨ ਦਾ ਮੈਂ ਅੱਜ ਜਿਹੜਾ ਚਨਾਵ ਕੀਤਾ ਗਿਆ ਨਗਰ ਨਿਗਮ ਫਾਈ ਸਰਕ ਯੂਨੀਅਨ ਦਾ ਭਾਰਤੀ ਅਮਜਦੂ ਸੰਗ ਵੱਲੋਂ ਉਹਦੇ ਪ੍ਰਧਾਨ ਚੁਣੇ ਚੁਣਿਆ ਆਪਾਂ ਬਲਵਿੰਦਰ ਗਿੱਲ ਜੀ ਨੂੰ ਯੋਧਵੀਰ ਜਨਰਲ ਸੈਕਟਰੀ ਚੇਅਰਮੈਨ ਸਾਡੇ ਸਾਥੀ ਗਰੇਮ ਲੋਤਰਾ ਜੀ ਸਾਰੀ ਟੀਮ ਨੂੰ ਚੁਣਿਆ ਗਿਆ ਪ੍ਰੋਪਗੈਂਡਾ ਸੈਕਟਰੀ ਲੈ ਕੇ ਥੱਲੇ ਜਨਰਲ ਸੈਕਟਰੀ ਤੱਕ ਸਾਰੇ ਟੀਮ ਚੁਣੀ ਗਈ ਆ ਮੈਂ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ ਤੇ ਜਿੰਨੇ ਵੀ ਸਾਡੇ ਭਾਰਤੀ ਮਜ਼ਦੂਰ ਸੰਗਠਨ ਅੱਜ ਸਾਥੀ ਜੁਣੇ ਆ ਸੀਵਰਮੈਨ ਵੀ ਸਾਡੇ ਸਾਥੀ ਆਏ ਆ ਸਾਰੀ ਟੀਮ ਆਈ ਆ ਮੈਂ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ ਭਾਰਤੀਆ ਮਜ਼ਦੂਰ ਸੰਗ ਵੱਲੋਂ ਸੰਗ ਵੱਲੋਂ ਸਾਰੇ ਸਾਥੀਆਂ ਦਾ ਧੰਨਵਾਦ ਜੈ